ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਹ ਵੀਡੀਓ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਕਿਸੇ ਐਗਜ਼ਾਮ ਦੇ ਨਾਲ ਰਿਲੇਟਡ ਮੈਂ ਕੋਈ ਨੋਟੀਫਿਕੇਸ਼ਨ ਨਹੀਂ ਲੈ ਕੇ ਆਇਆ, ਪਰ ਫਿਰ ਵੀ ਇਹ ਵੀਡੀਓ ਬੜੀ ਜ਼ਰੂਰੀ ਹੈ। ਕਿਉਂ? ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਜਿਹੜਾ ਚੋਣ ਜਾਬਤਾ ਉਹ ਲੱਗ ਗਿਆ, ਵੋਟਾਂ ਜਿਹੜੀਆਂ ਆ ਆਉਣ ਵਾਲੀਆਂ ਆ ਲੋਕ ਸਭਾ ਵਾਲੀਆਂ, ਤੇ ਇਸੇ ਲਈ ਜਿਹੜਾ ਹੈ ਕਿ ਸਾਰੇ ਐਗਜ਼ਾਮ ਜਿਹੜੇ ਹੈ ਹੁਣ ਰੁਕ ਗਏ ਨੇ, ਠੀਕ ਹੈ। ਕੋਈ ਨਵਾਂ ਨੋਟੀਫਿਕੇਸ਼ਨ ਆਉਣ ਦੇ ਚਾਂਸਸ ਨਹੀਂ ਆ, ਠੀਕ ਹੈ। ਜਿਹੜੇ ਆਲਰੇਡੀ ਨੋਟੀਫਿਕੇਸ਼ਨਸ ਆਏ ਹੋਏ ਆ, ਉਹਨਾਂ ਦੇ ਜ਼ਰੀਏ ਹੀ, ਉਹਨਾਂ ਦੇ ਬਿਹਾਫ ਤੇ ਹੀ ਜਿਹੜੇ ਅੱਗੇ ਇਹ ਜਿਹੜੇ ਐਗਜ਼ਾਮ ਹੋਣੇ ਆ, ਆਪਾਂ ਉਹਨਾਂ ਦੇ ਬਾਰੇ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਕਿਵੇਂ ਜਿਹੜਾ ਇਹ ਟਾਈਮ ਆ, ਜਿਹੜਾ ਚੋਣ ਜਾਬਤਾ ਆ, ਇਹ ਕਿੰਨੇ ਟਾਈਮ ਲਈ ਹੈ ਔਰ ਅਸੀਂ ਇਸ ਟਾਈਮ ਨੂੰ ਕਿਵੇਂ ਜਿਹੜਾ ਯੂਜ਼ ਕਰ ਸਕਦੇ ਹਾਂ, ਠੀਕ ਹੈ। ਸੋ ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ <clears throat> ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਚੋਣ ਜਾਬਤਾ ਹੈ ਉਹ ਲੱਗ ਚੁੱਕਾ ਆ, ਠੀਕ ਹੈ। ਤੇ ਹੁਣ ਕੋਈ ਵੀ ਨਵਾਂ ਜਿਹੜਾ ਨਿਊ ਕੋਈ ਵੀ ਜਿਹੜਾ ਨੋਟੀਫਿਕੇਸ਼ਨ ਹੈ ਉਹ ਨਹੀਂ ਆਉਣਾ, ਠੀਕ ਹੈ। ਸੋ ਆਲਰੇਡੀ ਜਿਹੜੇ ਐਗਜ਼ਾਮ ਜਿਹੜੇ ਟੀਚਿੰਗ ਨਾਲ ਰਿਲੇਟਡ ਜਿਹੜੇ ਚੱਲ ਰਹੇ, ਉਹ ਤੁਹਾਨੂੰ ਪਤਾ ਹੀ ਹੈ। ਦੇਖੋ, ਇੱਕ ਤਾਂ TGT Chandigarh, pstet 2024, ctet 2024 ਔਰ DSSSB ਦੀ ਜਿਹੜੀ ਭਰਤੀ ਹੈ, ਇਹਨਾਂ ਦੇ ਨੋਟੀਫਿਕੇਸ਼ਨਸ ਜਿਹੜੇ ਸਾਰੇ ਆਏ ਹੋਏ ਆ। ਸੋ ਹੁਣ ਇਹ ਐਗਜ਼ਾਮ ਦੇ ਨਾਲ ਅਸੀਂ ਇਹਨਾਂ ਨੂੰ ਅਸੀਂ ਕਿਵੇਂ ਡੀਲ ਕਰੀਏ? <clears throat> ਦੇਖੋ, ਜਿਵੇਂ ਤੁਸੀਂ, ਮੈਂ ਇੱਥੇ ਕੁਝ ਕੁ ਡੇਟਸ ਲਿਖੀਆਂ ਆ। ਅੱਜ ਡੇਟ ਦੇਖੋ ਹੈਗੀ ਆ, ਅਗਰ ਆਪਾਂ ਅੱਜ ਦੀ ਆਪਾਂ ਡੇਟ ਨੋਟ ਕਰੀਏ ਤਾਂ ਅੱਜ 21 ਤਰੀਕ ਆ, ਠੀਕ ਹੈ ਜੀ, 21 ਮਾਰਚ ਅੱਜ ਤਰੀਕ, ਠੀਕ ਹੈ, 21 ਮਾਰਚ। ਔਰ ਜਿਹੜਾ PSTET ਦਾ ਜਿਹੜਾ ਸਾਡਾ ਪਹਿਲਾ ਐਗਜ਼ਾਮ ਆ, ਉਹ ਦੇਖੋ ਹੈਗਾ ਆ 26 ਮਈ, ਠੀਕ ਹੈ ਜੀ, 26 ਮਈ ਨੂੰ ਜਿਹੜਾ PSTET ਦਾ ਐਗਜ਼ਾਮ ਆ। CTET ਦਾ ਵੀ ਜਿਹੜਾ ਨੋਟੀਫਿਕੇਸ਼ਨ ਸਾਡੇ ਕੋਲ ਆਇਆ ਹੋਇਆ, ਇਹਦਾ ਐਗਜ਼ਾਮ ਹੈਗਾ ਆ 7 ਜੁਲਾਈ। ਔਰ TGT Chandigarh ਦਾ ਵੀ ਆਪਣੇ ਕੋਲ ਡੇਟ ਹੈ, ਇਹ ਹੈ 22 ਜੂਨ। ਦੇਖੋ, ਅਗਰ ਆਪਾਂ, ਮੈਂ ਤੁਹਾਡੇ ਨਾਲ ਫਰੈਂਕਲੀ ਤੁਹਾਨੂੰ ਦੱਸਾਂ ਕਿ ਜਿਹੜਾ ਆ PSTET ਦੀ ਜਿਹੜੀ ਡੇਟ ਆ, ਇਹਨੂੰ ਤੁਸੀਂ ਟੈਂਟੇਟਿਵ ਮੰਨ ਕੇ ਚਲੋ, ਇਹ ਇਸ ਤਰੀਕ ਨੂੰ ਹੋਣਾ ਪੋਸੀਬਲ ਨਹੀਂ ਹੈਗਾ, ਕਿਉਂਕਿ ਮਈ ਆ, ਜੂਨ ਤੱਕ ਤਾਂ ਜਿਹੜਾ ਚੋਣ ਜਾਬਤਾ ਜਿਹੜਾ ਚੱਲਣਾ ਆ, ਠੀਕ ਹੈ। ਤਾਂ ਇਸ ਲਈ ਕਹਿ ਨਹੀਂ ਸਕਦੇ ਆਪਾਂ ਕਿ ਇਹ ਐਗਜ਼ਾਮ ਹੋਣ ਦੇ ਚਾਂਸਸ ਹੈਗੇ ਆ। ਹੋ ਵੀ ਸਕਦਾ ਆ, ਪਰ ਘੱਟ ਚਾਂਸ, ਕਿਉਂਕਿ ਕਦੀ ਵੀ PSTET ਪਹਿਲੀ ਵਾਰ 'ਚ ਜੋ ਡੇਟ ਦਿੰਦੇ ਆ, ਉਦੋਂ ਕਦੀ ਵੀ ਨਹੀਂ ਹੁੰਦਾ, ਠੀਕ ਹੈ। ਤਾਂ ਤੁਸੀਂ ਦੇਖੋ, ਸਾਡੇ ਕੋਲ CTET ਦਾ ਜਿਹੜਾ ਐਗਜ਼ਾਮ ਆ, ਉਹਦੀ ਡੇਟ ਸਾਡੇ ਕੋਲ ਜੁਲਾਈ ਆ, TGT ਦੀ ਜਿਹੜੀ ਜੂਨ ਆ। ਸੋ ਤੁਸੀਂ ਮੰਨ ਕੇ ਚਲੋ ਅੱਜ ਮਾਰਚ ਆ, ਅਪ੍ਰੈਲ, ਮਈ, ਜੂਨ, ਘੱਟੋ ਘੱਟ ਵੀ ਮੈਂ ਅਗਰ ਉੱਕਾ ਪੁੱਕਾ ਦੇਖਾਂ ਤਾਂ ਸਾਡੇ ਕੋਲ 2 ਮੰਥ ਦਾ ਟਾਈਮ ਹੈਗਾ ਪ੍ਰੋਪਰ। ਤੇ ਤੁਸੀਂ ਦੇਖੋ, 2 ਮੰਥ ਦਾ ਟਾਈਮ ਜਿਹੜਾ ਆ ਉਹ ਬਹੁਤ ਜ਼ਿਆਦਾ ਹੁੰਦਾ, ਠੀਕ ਹੈ। 2 ਮੰਥ ਜਿਹੜੇ ਆ ਉਹ ਘੱਟ ਨਹੀਂ ਹੁੰਦੇ, 2 ਮਹੀਨੇ, ਠੀਕ ਹੈ। ਅਗਰ ਅਸੀਂ ਨਵੇਂ ਨੋਟੀਫਿਕੇਸ਼ਨਾਂ ਦੀ ਉਡੀਕ ਕਰਦੇ ਰਹੀਏ ਕਿ ਹਾਂ ਐਗਜ਼ਾਮ ਦੀ ਡੇਟ ਕਦ ਆਉਣਗੀ, ਤਾਂ ਅਸੀਂ ਇਹ 2 ਮਹੀਨੇ ਇੱਦਾਂ ਹੀ ਗਵਾ ਦੇਣੇ ਆ। ਸੋ ਬੈਸਟ ਸਾਡੇ ਕੋਲ ਇਹ ਮੌਕਾ ਆ ਕਿ ਤੁਸੀਂ ਜਿਹੜੇ 2 ਮੰਥ ਆ, ਇਹਨਾਂ ਚੋਂ ਤੁਸੀਂ ਕੋਈ ਵੀ ਦੇਖੋ, ਜ਼ਰੂਰ ਇਹਨਾਂ ਵਿੱਚੋਂ ਕੋਈ ਬੱਚੇ ਇੱਦਾਂ ਦੇ ਹੋਣਗੇ ਜਿਨ੍ਹਾਂ ਨੇ ਤਿੰਨੋਂ ਪੇਪਰ ਭਰੇ ਹੋਣਗੇ, ਠੀਕ ਹੈ। ਇੱਦਾਂ ਦੇ ਵੀ ਹੋਣਗੇ ਜਿਹੜੇ ਹਲੇ ਨਿਊ ਆ, ਉਹਨਾਂ ਨੇ ਸਿਰਫ PSTET ਔਰ CTET ਦੀ ਤਿਆਰੀ ਕਰ ਰਹੇ ਆ, ਠੀਕ ਹੈ, ਜਾਂ ਕਈ ਬੜੇ BEd ਕਰ ਰਹੇ ਆ। ਸੋ ਉਹਨਾਂ ਸਾਰਿਆਂ ਲਈ ਜਿਹੜਾ ਹੈ ਇਹ 2 ਮੰਥ ਬੜੇ ਜ਼ਰੂਰੀ ਆ, ਠੀਕ ਹੈ। ਅਸੀਂ ਇਹਨਾਂ 2 ਮੰਥਸ ਨੂੰ ਜਿਹੜਾ ਤੁਸੀਂ ਜਿਹੜਾ ਵੇਸਟ ਨਾ ਕਰੋ। ਸੋ ਤੁਸੀਂ ਕੋਈ ਵੀ ਐਗਜ਼ਾਮ ਦੀ ਅਗਰ ਤਿਆਰੀ ਕਰ ਰਹੇ ਆ, ਭਾਵੇਂ ਉਹ PSTET ਆ, ਭਾਵੇਂ ਉਹ CTET ਆ, ਭਾਵੇਂ TGT Chandigarh ਆ, ਇੱਕ ਹੋਰ ਐਗਜ਼ਾਮ ਵੀ ਆ ਜਿਹੜਾ DSSSB ਦਾ ਆ, ਮੈਂ ਮੈਂਸ਼ਨ ਹੀ ਕੀਤਾ ਹੋਇਆ ਹੈ। ਜਿਹੜਾ ਇਹ ਵਾਲਾ ਐਗਜ਼ਾਮ ਆ, ਇਹਦੇ ਫਾਰਮ ਫਿਲ ਵਗੈਰਾ ਜਿਹੜੇ ਹੋ ਚੁੱਕੇ ਆ, ਪਰ ਇਹਦੀ ਹਲੇ ਡੇਟਸ ਨਹੀਂ ਆਈਆਂ। ਪਰ ਹੁਣ ਕਿਉਂਕਿ ਚੋਣ ਜਾਬਤਾ ਲੱਗ ਚੁੱਕਾ ਆ, ਤਾਂ ਇਹਦੀ ਡੇਟਸ ਵੀ ਹਜੇ ਅੱਗੇ ਜਾ ਕੇ ਹੀ ਆਉਣਗੀਆਂ, ਠੀਕ ਹੈ ਨਾ। ਤਾਂ ਸਾਡੇ ਕੋਲ ਦੇਖੋ ਇਹ ਚਾਰ ਤਰ੍ਹਾਂ ਦੇ ਪੇਪਰ ਆ। ਸੋ 2 ਮੰਥ ਦਾ ਤੁਹਾਡੇ ਕੋਲ ਟਾਈਮ ਆ, 2 ਮੰਥ ਬਹੁਤ ਜ਼ਿਆਦਾ ਹੁੰਦੇ ਆ। ਸੋ ਤੁਸੀਂ ਇਹ 2 ਮੰਥ ਆਪਣੀ ਜਿਹੜੀ ਹੈ ਪੂਰੀ ਤਿਆਰੀ ਵੱਲ ਧਿਆਨ ਦਿਓ, ਨਹੀਂ ਤਾਂ ਇਹ 2 ਮੰਥ ਸਾਨੂੰ ਪਤਾ ਹੀ ਨਹੀਂ ਲੱਗਣੇ ਇਹਨਾਂ ਵੋਟਾਂ ਦੇ ਵਿੱਚ ਇਹ ਕਦ 2 ਮੰਥ ਜਿਹੜੇ ਹੈ ਉਹ ਉੱਡ ਗਏ, ਠੀਕ ਹੈ। ਸੋ ਤੁਹਾਡੇ ਕੋਲੇ ਮੌਕਾ ਆ, ਇਹ ਟਾਈਮ, ਇਹ ਵੀਡੀਓ ਬਣਾਉਣ ਦਾ ਸਿਰਫ ਇਹੀ ਮਤਲਬ ਆ, ਇਹਦੇ ਵਿੱਚ ਹੋਰ ਮੈਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਕੋਈ ਐਗਜ਼ਾਮ ਆਉਣ ਦੀ, ਠੀਕ ਹੈ। ਇਹਦਾ ਮਕਸਦ ਵੀਡੀਓ ਦਾ ਬਣਾਉਣ ਦਾ ਇਹੀ ਹੈ ਕਿ ਅਸੀਂ ਥੋੜ੍ਹਾ ਜਿਹਾ ਕਨਫਰਮ ਹੋ ਜਾਈਏ ਕਿ ਬਈ ਇਹ ਕਿਵੇਂ ਜਿਹੜਾ ਹੈ ਇਹ ਅਸੀਂ ਇਹ 'ਚ ਤਿਆਰੀ ਕਰ ਸਕਦੇ ਹਾਂ, ਠੀਕ ਹੈ। ਕਿਉਂ? ਕਿਉਂਕਿ ਸਮਾਂ ਜਿਹੜਾ ਆ ਬੜਾ ਹੀ ਇੰਪੋਰਟੈਂਟ ਆ, ਠੀਕ ਹੈ। ਤੁਹਾਨੂੰ ਪਤਾ ਇੱਕ ਵਾਰ ਜੇ ਲੰਘ ਗਿਆ ਤਾਂ ਇਹ ਸਮਾਂ ਵਾਪਸ ਤੁਹਾਡੇ ਕੋਲ ਨਹੀਂ ਆਉਣਾ, ਹੈ ਨਾ। ਸੋ ਇਸ ਲਈ ਜਿਹੜਾ ਆ ਇਹ 2 ਮੰਥ ਤੁਹਾਡੇ ਜਿਹੜੇ ਬੜੇ ਜ਼ਰੂਰੀ ਆ, ਤੁਸੀਂ ਇਹਨਾਂ 'ਤੇ ਧਿਆਨ ਦਿਓ, ਆਪਣੀ ਤਿਆਰੀ ਕਰੋ। ਤਾਂ ਦੇਖੋ ਜ਼ਰੂਰ ਤੁਹਾਡਾ ਜਿਹੜਾ ਆ, ਜਿਸੇ ਪੇਪਰ ਦੀ ਵੀ ਤੁਸੀਂ ਤਿਆਰੀ ਕਰ ਰਹੇ ਹੋ, ਤਾਂ ਉਹ ਤੁਸੀਂ ਉਸ ਦੇ ਵਿੱਚ ਜ਼ਰੂਰ ਜਿਹੜਾ ਆ ਉਹ ਕਾਮਯਾਬ ਹੋਵੋਗੇ। ਬਸ ਇਹ ਵਕਤ ਨੂੰ ਜਿਹੜਾ ਹੈ ਖਰਾਬ ਨਹੀਂ ਕਰਨਾ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।